ਹੁਣ ਸ਼ਰਾਬ ਪੀਣ ਦੇ ਸ਼ੌਕੀਨਾਂ ਨੂੰ ਵੀ ਮਹਿੰਗਾਈ ਦੀ ਮਾਰ ਝੱਲਣੀ ਪੈ ਸਕਦੀ ਹੈ। ਜੀ ਹਾਂ, ਸ਼ਰਾਬ ਅਤੇ ਬੀਅਰ ਦਾ ਸੇਵਨ ਕਰਨ ਲਈ ਹੁਣ ਉਹਨਾਂ ਨੂੰ ਪਹਿਲਾਂ ਨਾਲੋਂ ਜ਼ਿਆਦਾ ਪੈਸੇ ਦੇਣਗੇ। ਤੁਹਾਨੂੰ ਦੱਸ ਦਈਏ ਕਿ ਦੇਸੀ ਸ਼ਰਾਬ ਦੀ ਇੱਕ ਬੋਤਲ ਲਈ 5 ਰੁਪਏ, ਬੀਅਰ ਲਈ 20 ਰੁਪਏ ਹੋਰ ਦੇਣੇ ਪੈਣਗੇ। ਸੋ ਅੰਗਰੇਜ਼ੀ ਅਤੇ ਵਿਦੇਸ਼ੀ ਸ਼ਰਾਬ ਤੇ ਵੀ ਤੁਹਾਨੂੰ ਪਹਿਲਾਂ ਦੇ ਮੁਕਾਬਲੇ 5% ਤੱਕ ਵਾਧੂ ਰਕਮ ਅਦਾ ਕਰਨੀ ਪਵੇਗੀ। ਇਹ ਦਰਾਂ ਹਰਿਆਣਾ ਦੇ ਵਿੱਚ 12 ਜੂਨ ਨੂੰ ਲਾਗੂ ਹੋਣ ਵਾਲੀ ਨਵੀਂ ਆਬਕਾਰੀ ਨੀਤੀ ਤਹਿਤ ਜਿਹੜੀਆਂ ਤੈਅ ਕੀਤੀਆਂ ਗਈਆਂ ਨੇ। ਸੋ ਇਹ ਨੀਤੀ ਆਮ ਚੋਣਾਂ ਦੇ ਲਈ ਲਾਗੂ ਆਦਰਸ਼ ਚੋਣ ਜਾਬਤਾ ਵਾਪਸ ਲੈਣ ਤੋਂ ਬਾਅਦ ਲਾਗੂ ਹੋਵੇਗੀ। ਨੀਤੀ ਵਿੱਚ ਮੁੱਖ ਤਬਦੀਲੀਆਂ ਦੇ ਵਿੱਚ ਆਧਾਰ ਲਾਇਸੈਂਸ ਫੀਸ, ਕਾਰੋਬਾਰੀ ਸਮੇਂ ਦੇ ਵਿੱਚ ਬਦਲਾਅ ਸ਼ਾਮਲ ਨੇ। ਇਹ ਤਬਦੀਲੀਆਂ ਬਾਰ ਦੀ ਜਿਹੜੀ ਆਰਥਿਕਤਾ ਨੂੰ ਪ੍ਰਭਾਵਿਤ ਕਰਨਗੀਆਂ, ਯਕੀਨੀ ਤੌਰ ਤੇ ਗਾਹਕਾਂ ਦੇ ਬਟੂਏ ਨੂੰ ਪ੍ਰਭਾਵਿਤ ਕਰਨਗੀਆਂ। ਸੋ ਨਵੀਂ ਨੀਤੀ ਅਨੁਸਾਰ 2 ਵਜੇ ਤੱਕ ਚੱਲਣ ਵਾਲੇ ਬਾਰਾਂ ਦੇ ਲਈ ਲਾਇਸੈਂਸ ਫੀਸ ਦੁੱਗਣੀ ਤੋਂ ਵੱਧ ਹੋ ਜਾਵੇਗੀ। ਨਵੀਂ ਨੀਤੀ ਵਿੱਚ ਬਾਰਾਂ ਲਈ ਮੂਲ ਸਾਲਾਨਾ ਲਾਇਸੈਂਸ ਫੀਸ ਹੈ ਜਿਹੜੀ 16 ਲੱਖ ਰੁਪਏ ਤੋਂ ਵਧਾ ਕੇ 20 ਲੱਖ ਰੁਪਏ ਕਰ ਦਿੱਤੀ ਗਈ ਹੈ, ਜਦਕਿ ਮਨਜ਼ੂਰਸ਼ੁਦਾ ਕਾਰੋਬਾਰੀ ਘੰਟੇ ਸਵੇਰੇ 2 ਵਜੇ ਤੋਂ ਅੱਧੀ ਰਾਤ ਤੱਕ ਘਟਾ ਦਿੱਤੇ ਗਏ ਨੇ। ਜੋ ਬਾਰਾਂ ਸਵੇਰੇ ਹੈ 2 ਵਜੇ ਤੱਕ ਕਾਰੋਬਾਰ ਲਈ ਖੁੱਲੀਆਂ ਰਹਿਣਗੀਆਂ, ਸੋ ਉਹਨਾਂ ਨੂੰ ਲਾਇਸੈਂਸ ਫੀਸ ਵਜੋਂ 20 ਲੱਖ ਰੁਪਏ ਵਾਧੂ ਅਦਾ ਕਰਨੇ ਪੈਣਗੇ। ਇਸ ਤੋਂ ਪਹਿਲਾਂ ਹਰਿਆਣਾ ਸ਼ਰਾਬ ਨੀਤੀ ਤਹਿਤ ਸਵੇਰੇ 2 ਵਜੇ ਤੱਕ ਚੱਲਣ ਵਾਲੇ ਬਾਰਾਂ ਨੂੰ ਸਿਰਫ 16 ਲੱਖ ਰੁਪਏ ਦੇਣੇ ਪੈਂਦੇ ਸਨ। ਹੁਣ ਅਜਿਹੇ ਬਾਰ ਮਾਲਕਾਂ ਨੂੰ 40 ਲੱਖ ਰੁਪਏ ਦੇਣੇ ਪੈਣਗੇ। ਇਸ ਨਿਯਮ ਨੇ ਬਾਰ ਸੰਚਾਲਕਾਂ ਦੇ ਵਿੱਚ ਹਲਚਲ ਮਚਾ ਕੇ ਰੱਖ ਦਿੱਤੀ ਹੈ। ਸੋ ਨਵੀਂ ਆਬਕਾਰੀ ਨੀਤੀ ਹੈ, ਉਹਦੇ ਵਿੱਚ ਇਹ ਵੀ ਵਿਵਸਥਾ ਕੀਤੀ ਗਈ ਹੈ ਕਿ ਸ਼ਰਾਬ ਦੇ ਠੇਕੇਦਾਰਾਂ ਦਾ ਏਕਾਧਿਕਾਰ ਨਾ ਹੋਵੇ। ਇਸ ਦੇ ਨਾਲ ਹੀ ਬਾਰ ਅਤੇ ਹੋਟਲ ਸੰਚਾਲਕਾਂ ਨੂੰ ਰਾਹਤ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਹੋਟਲਾਂ ਦੇ ਵਿੱਚ ਲਾਇਸੈਂਸ ਸ਼ੁਦਾ ਬਾਰ ਚਲਾਉਣ ਵਾਲੇ ਸੰਚਾਲਕਾਂ ਦੇ ਲਈ ਦੋ ਨੇੜਲੇ ਸ਼ਰਾਬ ਦੇ ਠੇਕਿਆਂ ਤੋਂ ਸ਼ਰਾਬ ਲੈਣ ਦਾ ਨਿਯਮ ਸੀ। ਕਈ ਵਾਰ ਠੇਕੇਦਾਰਾਂ ਵੱਲੋਂ ਮਨਮਾਨੇ ਰੇਟ ਵਸੂਲਣ ਦੀਆਂ ਸ਼ਿਕਾਇਤਾਂ ਵੀ ਜਿਹੜੀਆਂ ਮਿਲੀਆਂ ਸਨ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.